ਮੌਸਮ ਵਿਭਾਗ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਕਿ ਤਿੰਨ ਦਿਨ ਲਗਾਤਾਰ ਮੀਂਹ ਪਵੇਗਾ, ਗੜੇਮਾਰੀ ਹੋਵੇਗੀ, ਪਰ ਉਹੀ ਕੁਝ ਹੋ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੀ ਸੋਨੇ ਵਰਗੀ ਫਸਲ ਮੀਂਹ ਕਾਲੇ ਬੱਦਲਾਂ ਵਿੱਚ ਕਿਵੇਂ ਭਿੱਜ ਰਹੀ ਹੈ। ਕਿਸਾਨਾਂ ਦੀ ਸੋਨੇ ਵਰਗੀ ਫਸਲ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੋ ਚੁੱਕੀ ਹੈ, ਪਰ ਭਾਰੀ ਬਾਰਿਸ਼, ਕਾਲੇ ਬੱਦਲ, ਹਵਾਵਾਂ ਚੱਲਦੇ ਨਜ਼ਰ ਆ ਰਹੇ ਨੇ ਤਾਂ ਕਿਸਾਨਾਂ ਦੀ ਫਸਲ ਹਜੇ ਮੰਡੀ ਤੱਕ ਨਹੀਂ ਪਹੁੰਚ ਸਕੀ ਹੈ। ਪਰਮਾਤਮਾ ਕਿਰਪਾ ਕਰੇ, ਕਿਸਾਨਾਂ ਦੀ ਫਸਲ ਮੰਡੀਆਂ ਅੰਦਰ ਪਹੁੰਚ ਜਾਏ ਅਤੇ ਉਹ ਖੁਸ਼ਹਾਲ ਰਹਿਣ।